ਸਾਰਿਆਂ ਨੂੰ ਜੈ ਮਸੀਹ ਕੀ। ਆਈਏ ਆਪਾਂ ਬਾਈਬਲ ਵਿੱਚ ਵਚਨ ਦੇਖਾਂਗੇ ਸੁਲੇਮਾਨ ਦੇ ਬਾਰੇ। ਸੁਲੇਮਾਨ ਦਾਊਦ ਅਤੇ ਬਤਸ਼ਬਾ ਦਾ ਪੁੱਤਰ ਸੀ। ਦਾਊਦ ਮਰਨ ਤੋਂ ਬਾਅਦ ਸੁਲੇਮਾਨ ਰਾਜਾ ਨੇ ਹੀ ਰਾਜੇ ਨੂੰ ਸੰਭਾਲਿਆ। ਦਾਊਦ ਨੇ ਹੀ ਸੁਲੇਮਾਨ ਨੂੰ ਸੱਚੇ ਰਾਸਤੇ ਤੇ ਚੱਲਣ ਦੀ ਸਿੱਖਿਆ ਦਿੱਤੀ ਤਾਂ ਕਿ ਉਹ ਪਰਮੇਸ਼ਰ ਦੀ ਆਗਿਆ, ਉਸਦੇ ਦੱਸੇ ਹੋਏ ਰਾਸਤੇ ਤੇ ਚੱਲੇ। ਸੁਲੇਮਾਨ ਨੇ ਆਪਣੇ ਪਿਤਾ ਦੀ ਆਗਿਆ ਮੰਨ ਕੇ ਪਰਮੇਸ਼ਰ ਦੇ ਭੈ ਵਿੱਚ ਰਾਜਿਆਂ ਨੂੰ ਚਲਾਇਆ। ਜਿਸ ਤਰ੍ਹਾਂ ਦਾਊਦ ਰਾਜਾ ਪਰਮੇਸ਼ਰ ਦਾ ਭੈ ਮੰਨਦਾ ਸੀ, ਆਪਣੇ ਜੀਵਨ ਨੂੰ ਗੁਜ਼ਾਰਦਾ ਸੀ, ਉਸੇ ਤਰ੍ਹਾਂ ਆਪਣੇ ਬੇਟੇ ਨੂੰ ਵੀ ਚਲਾਇਆ। ਉਸ ਨੂੰ ਵੀ ਆਪਣੇ ਬੱਚਿਆਂ ਨੂੰ ਪ੍ਰਭੂ ਦੀ ਆਗਿਆ, ਉਸ ਦਾ ਭੈ ਮੰਨਣਾ ਸਿਖਾਇਆ। ਸਾਨੂੰ ਵੀ ਆਪਣੇ ਬੱਚਿਆਂ ਨੂੰ ਨਮੂਨਾ ਦਿਖਾਉਣਾ ਹੈ। ਰਾਜਾ ਸੁਲੇਮਾਨ ਪਰਮੇਸ਼ਰ ਨਾਲ ਬਹੁਤ ਪਿਆਰ ਕਰਦਾ ਸੀ ਅਤੇ ਪਰਮੇਸ਼ਰ ਵੀ ਸੁਲੇਮਾਨ ਤੋਂ ਬਹੁਤ ਖੁਸ਼ ਸੀ। ਇੱਕ ਦਿਨ ਪਰਮੇਸ਼ਰ ਨੇ ਸੁਲੇਮਾਨ ਨੂੰ ਆਖਿਆ, ਜੋ ਤੈਨੂੰ ਚਾਹੀਦਾ ਹੈ ਮੈਂ ਤੈਨੂੰ ਦਵਾਂਗਾ, ਉਹ ਮੰਗ। ਜਦੋਂ ਪਰਮੇਸ਼ਰ ਨੇ ਸੁਲੇਮਾਨ ਨੂੰ ਵਰਦਾਨ ਮੰਗਣ ਲਈ ਆਖਿਆ ਤਾਂ ਸੁਲੇਮਾਨ ਨੇ ਪਰਮੇਸ਼ਰ ਤੋਂ ਬੁੱਧ ਮੰਗੀ, ਤਾਂ ਕਿ ਤੇਰੇ ਕੰਮਾਂ ਨੂੰ ਕਰ ਸਕਾਂ, ਜਿਸ ਸਿੰਘਾਸਨ ਤੇ ਮੈਨੂੰ ਬਿਠਾਇਆ ਹੈ ਬੁੱਧ ਨਾਲ ਕੰਮ ਕਰ ਸਕਾਂ। ਯਹੋਵਾ ਪਰਮੇਸ਼ਰ ਨੇ ਬਹੁਤ ਖੁਸ਼ ਹੋਇਆ ਅਤੇ ਆਖਿਆ, ਤੂੰ ਉੱਤਮ ਵਰਦਾਨ ਮੰਗਿਆ ਹੈ, ਤੂੰ ਧਨ ਦੌਲਤ ਨਹੀਂ ਮੰਗੀ, ਨਾ ਹੀ ਉਮਰ ਮੰਗੀ ਅਤੇ ਨਾ ਹੀ ਆਪਣੇ ਦੁਸ਼ਮਣਾਂ ਦਾ ਨਾਸ਼ ਮੰਗਿਆ ਹੈ, ਇਸ ਲਈ ਮੈਂ ਤੈਨੂੰ ਬੁੱਧ ਦਿੰਦਾ ਹਾਂ। ਪਰਮੇਸ਼ਰ ਨੇ ਸੁਲੇਮਾਨ ਨੂੰ ਸਭ ਤੋਂ ਜ਼ਿਆਦਾ ਬੁੱਧ ਦਿੱਤੀ। ਇਸ ਤੋਂ ਇਲਾਵਾ ਪਰਮੇਸ਼ਵਰ ਨੇ ਧਨ ਸੰਪਤੀ ਵੀ ਪਰ ਪਰਮੇਸ਼ਰ ਨੇ ਸੁਲੇਮਾਨ ਨੂੰ ਦਿੱਤੀ। ਫਿਰ ਪਰਮੇਸ਼ਰ ਨੇ ਰਾਜਾ ਸੁਲੇਮਾਨ ਨੂੰ ਇਸ ਤਰ੍ਹਾਂ ਵੀ ਆਗਿਆ ਦਿੱਤੀ, ਤੂੰ ਮੇਰੀ ਆਗਿਆ, ਨਿਯਮ ਅਤੇ ਵਿਧੀਆਂ ਨੂੰ ਮੰਨਦਾ ਰਵੇਂਗਾ ਤਾਂ ਮੈਂ ਤੇਰੀ ਉਮਰ ਨੂੰ ਵੀ ਵਧਾਵਾਂਗਾ। ਇਸ ਤਰ੍ਹਾਂ ਦਾ ਵਰਦਾਨ ਵੀ ਸੁਲੇਮਾਨ ਰਾਜਾ ਨੂੰ ਪਰਮੇਸ਼ਵਰ ਨੇ ਦੇ ਦਿੱਤਾ ਅਤੇ ਦੂਸਰੇ ਰਾਜੇ ਵੀ ਸੁਲੇਮਾਨ ਤੋਂ ਸਲਾਹ ਲੈਣ ਆਉਂਦੇ ਸੀ। ਫਿਰ ਰਾਜਾ ਸੁਲੇਮਾਨ ਆਪਣੀ ਬੁੱਧ ਨਾਲ ਸਭ ਦੀਆਂ ਸਮੱਸਿਆ ਦਾ ਹੱਲ ਕਰਦਾ ਸੀ, ਉਹਨਾਂ ਦਾ ਨਿਆਂ ਕਰਦਾ ਸੀ। ਰਾਜਾ ਸੁਲੇਮਾਨ ਆਪਣੇ ਸਮੇਂ ਦੇ ਸਭ ਤੋਂ ਬੁੱਧਮਾਨ ਰਾਜਾ ਬਣਿਆ। ਉਸ ਨੇ ਕਹਾਵਤਾਂ ਨੂੰ ਵੀ ਲਿਖਿਆ। ਫਿਰ ਰਾਜਾ ਸੁਲੇਮਾਨ ਨੇ ਪਰਮੇਸ਼ਰ ਦਾ ਭਵਨ ਬਣਾਇਆ। ਉਸ ਨੇ ਭਵਨ ਬਣਾਉਣ ਲਈ ਕਾਰੀਗਰਾਂ ਨੂੰ ਬੁਲਾਇਆ। ਉਹਨਾਂ ਨੇ ਇਸਰਾਏਲ ਦਾ ਇਤਿਹਾਸ ਵੀ ਰਚਿਆ। ਇਸ ਤਰ੍ਹਾਂ ਸੁਲੇਮਾਨ ਪਰਮੇਸ਼ਰ ਦੇ ਭਵਨ ਨੂੰ ਬਣਾਇਆ। ਰਾਜਾ ਸੁਲੇਮਾਨ ਨੇ ਜੋ ਪਰਮੇਸ਼ਰ ਦਾ ਸੰਦੂਕ ਜੋ ਦਾਊਦਪੁਰ ਵਿੱਚ ਸੀ, ਉਸ ਨੇ ਜੋ ਪਰਮੇਸ਼ਰ ਲਈ ਭਵਨ ਬਣਾਇਆ ਸੀ, ਉਸ ਵਿੱਚ ਲਿਆ ਕੇ ਰੱਖ ਦਿੱਤਾ। ਫਿਰ ਦੂਰ ਤੋਂ ਇੱਕ ਰਾਣੀ ਸੁਲੇਮਾਨ ਨੂੰ ਮਿਲਣ ਆਈ, ਕਿਉਂਕਿ ਉਸਨੇ ਸੁਲੇਮਾਨ ਬਾਰੇ ਸੁਣਿਆ ਸੀ। ਉਹ ਰਾਣੀ ਬਹੁਤ ਹੀ ਬਹੁਮੁੱਲ ਵਸਤੂਆਂ ਜਿਸ ਤਰ੍ਹਾਂ ਸੋਨਾ, ਸੁਗੰਧ, ਮਣੀ ਸੁਲੇਮਾਨ ਲਈ ਭੇਟ ਦੇ ਰੂਪ ਵਿੱਚ ਲੈ ਕੇ ਆਈ। ਉਸ ਰਾਣੀ ਨੇ ਜਦੋਂ ਰਾਜੇ ਦੀ ਬੁੱਧ ਦੀਆਂ ਗੱਲਾਂ ਸੁਣੀਆਂ, ਉਸ ਦੇ ਰਾਜੇ ਦਾ ਵਿਭਵ ਦੇਖਿਆ, ਉਹ ਹੈਰਾਨ ਰਹਿ ਗਈ। ਜੋ ਚਰਚਾ ਮੈਂ ਤੇਰੀ ਬੁੱਧਮਾਨੀ ਦੀ ਸੁਣੀ ਸੀ ਸੱਚ ਹੈ, ਤੇਰੀ ਬੁੱਧ ਤੇਰੇ ਕੰਮ ਸਭ ਤੋਂ ਵੱਧ ਹਨ। ਉਹ ਸਾਰੀਆਂ ਚੀਜ਼ਾਂ ਜੋ ਰਾਣੀ ਲੈ ਕੇ ਆਈ ਸੀ, ਉਹ ਸਭ ਰਾਜੇ ਨੂੰ ਦੇ ਦਿੱਤੀਆਂ, ਇੰਨੀਆਂ ਕਦੇ ਨਹੀਂ ਸੀ ਆਈਆਂ। ਸੁਲੇਮਾਨ ਰਾਜਾ ਨੇ ਵੀ ਰਾਣੀ ਨੂੰ ਸਭ ਕੁਝ ਦੇ ਦਿੱਤਾ ਜੋ ਉਸਨੇ ਚਾਹਿਆ। ਫਿਰ ਉਹ ਆਪਣੇ ਦੇਸ਼ ਚਲੀ ਗਈ। ਰਾਜਾ ਸੁਲੇਮਾਨ ਕੋਲ ਇੰਨੀ ਸੰਪਤੀ ਹੋ ਗਈ ਕਿਸੇ ਕੋਲ ਨਹੀਂ ਸੀ। ਫਿਰ ਅਸੀਂ ਅੱਗੇ ਵਚਨ ਵਿੱਚ ਦੇਖਦੇ ਹਾਂ, ਰਾਜਾ ਸੁਲੇਮਾਨ ਨੇ ਫਿਰੌਨ ਦੀ ਬੇਟੀ ਹੋਰ ਗੈਰ ਇਸਤਰੀਆਂ ਨਾਲ ਵਿਆਹ ਕਰਵਾ ਲਿਆ ਜੋ ਪਰਮੇਸ਼ਰ ਨੂੰ ਨਹੀਂ ਸੀ ਜਾਣਦੀਆਂ। ਸੁਲੇਮਾਨ ਦੀਆਂ ਸੱਤ ਸੌ ਪਤਨੀਆਂ ਔਰ ਤਿੰਨ ਸੌ ਦਾਸੀਆਂ ਸੀ ਜੋ ਗੈਰ ਕੌਮ ਸੀ। ਸੁਲੇਮਾਨ ਰਾਜਾ ਨੇ ਆਪਣੀ ਪਤਨੀਆਂ ਦੇ ਲਈ ਦੇਵਤਿਆਂ ਦੇ ਲਈ ਭਵਨ ਵੀ ਬਣਾ ਕੇ ਦਿੱਤੇ। ਸੁਲੇਮਾਨ ਆਪ ਵੀ ਆਪਣੀਆਂ ਪਤਨੀਆਂ ਦੇ ਕਾਰਨ ਪਰਮੇਸ਼ਰ ਤੋਂ ਦੂਰ ਹੋ ਗਿਆ। ਉਹ ਆਪਣੇ ਪਿਤਾ ਦਾਊਦ ਦੀ ਤਰ੍ਹਾਂ ਪੂਰੀ ਰੀਤੀ ਦੇ ਅਨੁਸਾਰ ਪਰਮੇਸ਼ਰ ਦੇ ਰਾਸਤੇ ਉੱਪਰ ਨਹੀਂ ਚੱਲ ਪਾਇਆ। ਫਿਰ ਪਰਮੇਸ਼ਰ ਨੇ ਸੁਲੇਮਾਨ ਨੂੰ ਆਖਿਆ, ਜੋ ਮੇਰੇ ਨਾਲ ਤੂੰ ਵਾਚਾ ਬੰਨੀ ਸੀ, ਵਾਅਦਾ ਕੀਤਾ ਸੀ, ਪੂਰੀ ਨਹੀਂ ਕੀਤੀ, ਇਸ ਲਈ ਤੇਰੇ ਰਾਜ ਨੂੰ ਮੈਂ ਖੋਹ ਕੇ ਇੱਕ ਕਰਮਚਾਰੀ ਨੂੰ ਦੇ ਦੂੰਗਾ। ਪਰਮੇਸ਼ਰ ਨੇ ਆਸ-ਪਾਸ ਦੇ ਰਾਜੇ ਨੂੰ ਸੁਲੇਮਾਨ ਦਾ ਦੁਸ਼ਮਣ ਬਣਾ ਦਿੱਤਾ। ਇੱਕ ਯਰੋਬਾਮ ਇੱਕ ਅਪ੍ਰੇਮੀ ਮਨੁੱਖ ਸੀ। ਉਸ ਨੇ ਰਾਜੇ ਦੇ ਵਿਰੁੱਧ ਦੁਸ਼ਮਣੀ ਜਾਂ ਜੰਗ ਸ਼ੁਰੂ ਕਰ ਦਿੱਤਾ। ਪਰਮੇਸ਼ਰ ਦੇ ਇੱਕ ਨਬੀ ਦੇ ਦੁਆਰਾ ਇਸ ਤਰ੍ਹਾਂ ਆਗਿਆ ਮਿਲੀ ਕਿ ਮੈਂ ਤੇਰਾ ਰਾਜਿਆ ਖੋਹ ਕੇ ਦਸ ਗੋਤਰਾਂ ਤੇਰੇ ਹੱਥ ਕਰ ਦੂੰਗਾ। ਫਿਰ ਸੁਲੇਮਾਨ ਨੂੰ ਇਹ ਗੱਲ ਪਤਾ ਚੱਲੀ ਕਿ ਯਰੋਬਾਮ ਨੇ ਵਿਦਰੋਹ ਕੀਤਾ ਹੈ। ਫਿਰ ਉਸ ਨੇ ਉਸ ਨੂੰ ਮਾਰਨਾ ਚਾਹਿਆ। ਫਿਰ ਉਹ ਰਾਜਾ ਰਾਜੇ ਦੇ ਕੋਲ ਚਲਾ ਗਿਆ। ਸੁਲੇਮਾਨ ਦੀ ਮੌਤ ਤੱਕ ਉੱਥੇ ਹੀ ਰਿਹਾ। ਸੁਲੇਮਾਨ ਰਾਜਾ ਨੇ ਚਾਲੀ ਸਾਲ ਇਸਰਾਏਲ ਉੱਪਰ ਰਾਜਿਆ ਕੀਤਾ। ਉਸ ਤੋਂ ਬਾਅਦ ਉਹ ਆਪਣੇ ਬਜ਼ੁਰਗਾਂ ਦੇ ਨਾਲ ਸੌ ਗਿਆ। ਫਿਰ ਉਸਦੇ ਪਿਤਾ ਦਾਊਦ ਦੇ ਨਗਰ ਵਿੱਚ ਉਸ ਨੂੰ ਮਿੱਟੀ ਦਿੱਤੀ ਗਈ। ਸੁਲੇਮਾਨ ਦਾਊਦ ਦਾ ਬੇਟਾ ਹੁੰਦੇ ਹੋਏ ਦਾਊਦ ਦੇ ਸਮਾਨ ਨਹੀਂ ਸੀ। ਦਾਊਦ ਜੀਵਨ ਭਰ ਪਰਮੇਸ਼ਰ ਦੇ ਰਾਸਤੇ ਤੇ ਬਣਿਆ ਰਿਹਾ। ਸੁਲੇਮਾਨ ਨੇ ਸ਼ੁਰੂਆਤ ਤਾਂ ਚੰਗੀ ਕੀਤੀ, ਪਰ ਗੈਰ ਕੌਮਾਂ ਦੀਆਂ ਔਰਤਾਂ ਨਾਲ ਵਿਆਹ ਕੀਤਾ, ਉਹ ਭਟਕ ਗਿਆ। ਅਸੀਂ ਵੀ ਦੇਖਦੇ ਹਾਂ, ਪਰਮੇਸ਼ਰ ਨਾਲ ਪਿਆਰ ਵੀ ਕਰਦੇ ਸੀ, ਅਸੀਂ ਪਰਮੇਸ਼ਰ ਦੇ ਵਿਰੁੱਧ ਵੀ ਹੋ ਜਾਂਦੇ ਹਾਂ। ਉਹਨਾਂ ਦੇ ਦੋ ਰੰਗੀਆਂ ਜੀਵਨ ਵਿੱਚ ਗੱਲਾਂ ਆ ਜਾਂਦੀਆਂ ਹਨ ਜੋ ਸਾਨੂੰ ਵਿਨਾਸ਼ ਦੀ ਤਰਫ ਲੈ ਜਾਂਦੀਆਂ ਹਨ। ਬਹੁਤ ਸਾਰੇ ਲੋਕ ਵੀ ਇਸ ਤਰ੍ਹਾਂ ਦਾ ਜੀਵਨ ਗੁਜ਼ਾਰਦੇ ਹਨ। ਉਹ ਪ੍ਰਭੂ ਨਾਲ ਪਿਆਰ ਤਾਂ ਕਰਦੇ ਹਨ, ਪਰ ਉੱਪਰ ਤੋਂ ਬਾਹਰ ਤੋਂ ਉਹ ਆਪਣੇ ਜੀਵਨ ਵਿੱਚ ਪਾਪ ਵਿੱਚ ਫਸੇ ਹਨ। ਸੁਲੇਮਾਨ ਨੇ ਜੋ ਭਵਨ ਬਣਾਇਆ, ਸੱਤ ਸਾਲ ਲੱਗੇ। ਅੱਜ ਬਹੁਤ ਸਾਰੇ ਮਸੀਹੀ ਲੋਕ ਪ੍ਰਭੂ ਦਾ ਕੰਮ ਕਰਦੇ ਹਨ, ਲੇਕਿਨ ਉਹਨਾਂ ਦਾ ਧਿਆਨ ਆਪਣਾ ਘਰ ਬਣਾਉਣ ਲਈ, ਸੁੱਖ ਵਿਲਾਸ ਨੂੰ ਦਿਖਾਉਣ ਲਈ ਹੁੰਦਾ ਹੈ। ਪਰਮੇਸ਼ਰ ਦਾ ਕੰਮ ਉਹਨਾਂ ਲਈ ਦੂਸਰੇ ਸਥਾਨ ਤੇ ਹੁੰਦਾ ਹੈ। ਭਵਿੱਖਬਾਣੀ ਬਾਈਬਲ ਵਿੱਚ ਦੱਸਦੀ ਹੈ ਕਿ ਅੰਤ ਦੇ ਸਮੇਂ ਭਗਤੀ ਨੂੰ ਕਮਾਈ ਦਾ ਸਾਧਨ ਬਣਾ ਲੈਣਗੇ। ਅੱਜ ਇਸ ਤਰ੍ਹਾਂ ਹੁੰਦਾ ਹੋਇਆ ਅਸੀਂ ਦੇਖ ਰਹੇ ਹਾਂ। ਪ੍ਰਭੂ ਦਾ ਕੰਮ ਘੱਟ ਕਰਦੇ ਹਨ, ਆਪਣਾ ਕੰਮ ਖੁਦ ਕੱਢਦੇ ਹਨ। ਅੱਜ ਬਹੁਤ ਲੋਕ ਆਪਣਾ ਕੰਮ ਕਰਦੇ ਹਨ, ਪਰ ਆਪਣਾ ਸੁੱਖ ਵਿਲਾਸ ਦੇ ਲਈ। ਜਦੋਂ ਸੁਲੇਮਾਨ ਨੂੰ ਅਹਿਸਾਸ ਹੋਇਆ ਪਰਮੇਸ਼ਰ ਦੀ ਮਹਿਮਾ ਕਿਰਪਾ ਉਸਦੇ ਉੱਪਰ ਤੋਂ, ਉਸਦੇ ਪਰਿਵਾਰ ਤੋਂ ਹਟ ਗਈ ਹੈ, ਉਦਾਸ ਹੋਇਆ ਤੇ ਦੁਖੀ ਹੋਇਆ। ਸੁਲੇਮਾਨ ਸੋਚਣ ਲੱਗਿਆ ਕਿ ਉਸਨੇ ਆਪਣੇ ਜੀਵਨ ਵਿੱਚ ਬਹੁਤ ਬੁਰਾਈ ਕੀਤੀ ਹੈ। ਪਰਮੇਸ਼ਰ ਦੀ ਕਿਰਪਾ ਉਸਦੇ ਪਰਿਵਾਰ ਅਤੇ ਉਸਦੇ ਉੱਪਰੋਂ ਹਟ ਗਈ ਹੈ। ਪਾਪ ਦੀ ਸਜ਼ਾ ਇੱਕਦਮ ਨਹੀਂ ਮਿਲਦੀ, ਉਹ ਸਾਡੀਆਂ ਪੀੜ੍ਹੀਆਂ ਨੂੰ ਵੀ ਭੁਗਤਣਾ ਪੈਂਦਾ ਹੈ। ਅਸੀਂ ਪਰਮੇਸ਼ਰ ਦੇ ਰਾਸਤੇ ਤੇ ਚੱਲਣਾ ਚਾਹੁੰਦੇ ਹਾਂ ਤਾਂ ਸਾਨੂੰ ਪਰਮੇਸ਼ਰ ਦੇ ਰਾਸਤੇ ਤੇ ਅਤੇ ਉਸਦੀ ਆਗਿਆ ਦੇ ਉੱਪਰ ਚੱਲਣਾ ਚਾਹੀਦਾ ਹੈ। ਸੁਲੇਮਾਨ ਦੀ ਸਭ ਤੋਂ ਵੱਡੀ ਗਲਤੀ ਸੀ ਕਿ ਗੈਰ ਕੌਮਾਂ ਦੀਆਂ ਔਰਤਾਂ ਨਾਲ ਸ਼ਾਦੀ ਕਰਨੀ। ਇਸ ਲਈ ਮਸੀਹ ਨੂੰ ਗੈਰ ਕੌਮਾਂ ਨਾਲ ਸ਼ਾਦੀ ਕਰਨਾ ਮਨਾ ਕੀਤਾ ਜਾਂਦਾ ਹੈ, ਕਿਉਂਕਿ ਇਸ ਤਰ੍ਹਾਂ ਕਰਕੇ ਉਹ ਨਾਸ਼ ਦੀ ਔਰ ਚਲੇ ਜਾਂਦੇ ਹਨ, ਆਪਣਾ ਅਭਿਸ਼ੇਕ, ਆਪਣੀ ਮੁਕਤੀ ਨੂੰ ਗਵਾ ਦਿੰਦੇ ਹਨ।
ਸੁਲੇਮਾਨ ਦੇ ਜੀਵਨ ਤੋਂ ਸਾਨੂੰ ਸਿੱਖਣਾ ਚਾਹੀਦਾ ਹੈ, ਜਦੋਂ ਅਸੀਂ ਪਰਮੇਸ਼ਰ ਦੇ ਵਰਦਾਨਾਂ ਨੂੰ, ਆਸ਼ੀਸ਼ਾਂ ਨੂੰ ਪ੍ਰਾਪਤ ਕਰਦੇ ਹਾਂ, ਫਿਰ ਸਾਨੂੰ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਉਸ ਦਾ ਭੈ ਮੰਨਦੇ ਹੋਏ ਉਸ ਦੇ ਵਚਨ ਦੇ ਅਨੁਸਾਰ ਆਪਣਾ ਜੀਵਨ ਗੁਜ਼ਾਰਨਾ ਚਾਹੀਦਾ ਹੈ। ਜਦੋਂ ਅਸੀਂ ਭਟਕ ਜਾਂਦੇ ਹਾਂ, ਸੰਸਾਰ ਦੀ ਤਰਫ ਆਪਣਾ ਮਨ ਲਾ ਲੈਂਦੇ ਹਾਂ, ਆਪਣੇ ਹੱਥ ਨਾਲ ਆਪਣਾ ਵਿਨਾਸ਼ ਕਰ ਚੁੱਕੇ ਹਾਂ। ਪਰ ਪਰਮੇਸ਼ਰ ਨੇ ਸੁਲੇਮਾਨ ਨੂੰ ਸਭ ਕੁਝ ਦਿੱਤਾ ਸੀ। ਬਦਲੇ ਵਿੱਚ ਉਹ ਆਖਿਆ ਸੀ ਕਿ ਜਦੋਂ ਤੂੰ ਮੇਰੀਆਂ ਵਿਧੀਆਂ ਦੇ ਆਗਿਆ ਨੂੰ ਮੰਨਦਾ ਰਹੇਗਾ, ਤੇ ਔਰਤਾਂ ਦੇ ਪਿਆਰ ਨੂੰ ਉਸਨੇ ਪਰਮੇਸ਼ਰ ਤੋਂ ਦੂਰ ਕਰ ਦਿੱਤਾ। ਅੱਜ ਜਵਾਨਾਂ ਨੂੰ ਆਪਣੇ ਜੀਵਨ ਤੇ ਧਿਆਨ ਦੇਣਾ ਚਾਹੀਦਾ ਹੈ। ਬਹੁਤ ਸਾਰੇ ਜਵਾਨਾਂ ਨੇ ਪਰਮੇਸ਼ਰ ਦੇ ਵਰਦਾਨ ਨੂੰ ਪਾਇਆ ਹੈ, ਪਰ ਨਾਕਾਮ ਰਹੇ, ਸੰਸਾਰਿਕ ਗੱਲਾਂ ਵਿੱਚ ਫਸ ਕੇ ਆਪਣੇ ਵਰਦਾਨਾਂ ਨੂੰ ਗਵਾ ਦਿੱਤਾ। ਇਸ ਵਚਨ ਵਿੱਚ ਅਸੀਂ ਦੇਖਦੇ ਹਾਂ, ਪ੍ਰਭੂ ਸਾਡੇ ਤੋਂ ਚਾਹੁੰਦਾ ਹੈ ਤੁਸੀਂ ਉਸ ਦੀ ਆਗਿਆ ਦੇ ਅਨੁਸਾਰ ਉਸ ਦੇ ਰਾਸਤਿਆਂ ਦੇ ਉੱਪਰ ਬਣੇ ਰਹੋ, ਆਪਣੇ ਜੀਵਨ ਨੂੰ ਗੁਜ਼ਾਰੋ, ਵਰਦਾਨ ਵੀ ਤੁਹਾਡੇ ਵਿੱਚ ਬਣੇ ਰਹਿਣਗੇ। ਤੁਸੀਂ ਉਸ ਵਿੱਚ ਵਧਦੇ ਜਾਓ। ਜੋ ਗਲਤੀ ਸੁਲੇਮਾਨ ਨੇ ਕੀਤੀ ਹੈ, ਉਸ ਨੂੰ ਅਸੀਂ ਨਾ ਕਰੀਏ, ਕਿਉਂਕਿ ਸਾਡਾ ਪਰਮੇਸ਼ਰ ਜੋ ਦਿੰਦਾ ਹੈ ਉਹ ਲੈ ਵੀ ਲੈਂਦਾ ਹੈ। ਆਮੀਨ।